ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀਓ, ਆਓ ਆਪ ਜੀ ਨੂੰ ਇੱਕ ਕਵਿਤਾ ਦੇ ਰੂਪ ਵਿੱਚ ਸਾਂਝ ਪਾਈਏ। ਕਿਸ ਤਰੀਕੇ ਦੇ ਨਾਲ ਚਿੱਟਾ ਵੇਚਣ ਵਾਲੇ ਬੱਚਿਆਂ ਨੂੰ ਭੈੜੀ ਚਾਲ ਤੇ ਲਾ ਕੇ ਉਹਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਹਨ। ਔਰ ਜਦ ਸਵੇਰੇ ਉਹ ਬੱਚਾ ਜ਼ਿਆਦਾ ਵਿੱਚ ਖੁੱਭ ਜਾਂਦਾ ਹੈ ਤੇ ਫਿਰ ਉਹ ਪੈਸਿਆਂ ਨੂੰ ਵੀ ਜਦੋਂ ਉਹਨੂੰ ਨਸ਼ਾ ਨਹੀਂ ਮਿਲਦਾ, ਵਿਲਕਦਾ ਹੈ। ਜਿਸ ਵੇਲੇ ਥੋੜ੍ਹੇ ਨਸ਼ੇ ਨਾਲ ਗੁਜ਼ਾਰਾ ਕਰਨਾ ਪੈਂਦਾ ਹੈ, ਉਸ ਵੇਲੇ ਪਿਆਰਿਓ ਫਿਰ ਉਹਦੀ ਹਾਲਤ ਤਰਸਯੋਗ ਬਣ ਜਾਂਦੀ ਹੈ। ਸੋ ਆਓ ਇਹ ਚਿੱਟੇ ਦੇ ਉੱਤੇ ਇੱਕ ਗੀਤ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਵੇ, ਤਾਂ ਕਿ ਆਪ ਸਮੂਹ ਸਾਧ ਸੰਗਤ ਜੀ ਮੌਤ ਦੇ ਵਪਾਰੀਆਂ ਦੀ ਵਿਚਾਰ ਸਾਂਝੀ ਕੀਤੀ ਜਾ ਸਕੇ। ਪੱਥਰ ਪਾਟਿਆ ਪੁੱਤ ਨਹੀਂ ਜੰਮਦੇ, ਕੁੱਖਾਂ ਪਾੜ ਕੇ ਜੰਮਦੇ ਨੇ। ਨੱਕ ਰਗੜ ਕੇ ਮਾਪੇ ਪੀਰ ਪੈਗੰਬਰਾਂ ਕੋਲੋਂ ਮੰਗਦੇ ਨੇ। ਚਿੱਟੇ ਦੇ ਵਪਾਰੀਆ ਓਏ, ਕੁਝ ਮੈਂ ਨਹੀਂ ਮੂੰਹੋਂ ਕਹਿਣਾ। ਲਾਸ਼ ਦੇ ਸਿਰ ਤੇ ਸਿਹਰਾ ਬੰਨ੍ਹ ਕੇ ਵੇਖ ਵਿਲਕਦੀਆਂ ਭੈਣਾਂ। ਭਾਂਡੇ ਵੇਚ ਕੇ ਚਿੱਟਾ ਪੀ ਗਿਆ ਚਾਰ ਭੈਣਾਂ ਦਾ ਭਾਈ। ਵਿਆਹੁਣ ਤੋਂ ਪਹਿਲਾਂ ਵਿਧਵਾ ਕਰਤੀ ਪਾਪੀਓ ਧੀ ਪਰਾਈ। ਕਹਿਣ ਮਾਪੇ ਜੰਮਦਾ ਮਰ ਜਾਂਦਾ, ਜੇ ਸੀ ਤੂੰ ਦੁੱਖ ਦੇਣਾ। ਲਾਸ਼ ਦੇ ਸਿਰ ਤੇ ਸਿਹਰਾ ਬੰਨ੍ਹ ਕੇ ਵੇਖ ਵਿਲਕਦੀਆਂ ਭੈਣਾਂ। ਵਸਦੇ ਘਰ ਨੂੰ ਖੰਡਰ ਬਣਾ ਕੇ ਕਰ ਲਿਆ ਲਾਲਚ ਪੂਰਾ। ਮਾਪਿਆਂ ਦੇ ਅਰਮਾਨਾਂ ਦਾ ਕੀ ਮਿਲਿਆ ਕਰਕੇ ਚੂਰਾ। ਬਦ ਦੁਆਵਾਂ ਲੱਗਣਗੀਆਂ, ਪੁੱਤ ਤੁਹਾਡਾ ਵੀ ਨਹੀਂ ਰਹਿਣਾ। ਲਾਸ਼ ਦੇ ਸਿਰ ਤੇ ਸਿਹਰਾ ਬੰਨ੍ਹ ਕੇ ਵੇਖ ਵਿਲਕਦੀਆਂ ਭੈਣਾਂ। ਅੱਖਾਂ ਦੇ ਵਿੱਚ ਵੀਰ ਦੇ ਵਿਆਹ ਦੇ ਮਰ ਗਏ ਸੁਪਨੇ ਪਾਲੇ। ਕਈ ਮਾਵਾਂ ਦੇ ਪੁੱਤ ਖਾ ਗਏ ਚਿੱਟਾ ਵੇਚਣ ਵਾਲੇ। ਦੁਨੀਆ ਚੁੱਪ ਰਹੇ ਨਹੀਂ ਸਰਨਾ, ਹੱਲ ਕੋਈ ਪੈਣਾ ਕਰਨਾ। ਲਾਸ਼ ਦੇ ਸਿਰ ਤੇ ਸਿਹਰਾ ਬੰਨ੍ਹ ਕੇ ਵੇਖ ਵਿਲਕਦੀਆਂ ਭੈਣਾਂ। ਲਾਸ਼ ਦੇ ਸਿਰ ਤੇ ਸਿਹਰਾ ਬੰਨ੍ਹ ਕੇ ਵੇਖ ਵਿਲਕਦੀਆਂ ਭੈਣਾਂ। ਇਹ ਸੀ ਪਿਆਰਿਓ ਚਿੱਟੇ ਦੇ ਵਪਾਰੀਆਂ ਦੇ ਵਿਰੁੱਧ ਵੰਗਾਰ। ਸੋ ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।